ਸਚਾ ਪਾਤਿ ਸਾਹ ਸਿਰ ਸਾਹ ਜਿਸ ਪਾਸ ਬਠੈ ਅੰਸੂਰੀਐ ਸੁਵਣ ਲਾਵੇ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰੋਕ ਮਹਲਾ 3 ਮਣਮੁਖ ਖਾਦੇ ਗੁਰਮੁਖ ਉਪਰੇ ਜਿਨਿ ਸਚ ਨਾਮ ਚਿਤ ਲਾਇਆ ਮਾਇਆ ਮੋਤਾ ਮੋਹਣੀ ਜੈਨ ਵਿਣ ਦੰਤਾ ਜਗ ਖਾਇਆ ਮਣਮੁਖ ਖਾਦੇ ਗੁਰਮੁਖ ਉਪਰੇ ਜਿਨਿ ਸਚ ਨਾਮ ਚਿਤ ਲਾਇਆ ਬੇਨ ਧੰਦਾ ਕਰਦਿਆਂ ਨੇ ਪਰ ਜਨ ਮੰਗਵਾਇਆ ਸੁਖ ਦਾਤਾ ਮਨ ਨਵਸਾਇਆ ਨਾਨਕ ਨਾਮ ਦਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ ਮਹਲਾ 3 ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ ਮਨ ਮੁਖਾ ਸਾਲ ਨਾ ਪਾਇਆ ਜਿਉ ਕਸਤੂਰੀ ਮਹਿ ਘੜਾ ਜਾਣਾ ਭ੍ਰਮ ਦਾ ਭਰਮ ਭੁਲਾਇਆ ਅੰਮ੍ਰਿਤ ਤਾਜ ਪਿਖ ਸੰਗ੍ਰਹਿ ਕਰਤ ਆਪ ਖੁਆਇਆ ਗੁਰ ਮੁਖ ਵੱਲੇ ਸੋਜੀ ਪਈ ਤਿੰਨ ਅੰਦਰ ਬ੍ਰਹਮ ਮਿਖਾਇਆ ਤਨ ਮਨ ਸੀਤਰ ਹੋਇਆ ਰਸਨਾ ਹਰ ਸਾਧ ਆਇਆ ਸ਼ਬਦ ਹੀ ਨਾ ਉਪਜੈ ਸ਼ਬਦੇ ਭੇਲ ਮਿਲਾਇਆ ਬੇਨ ਨਾਨਕ ਬਿਰਥਾ ਜਨ ਬਗਵਾ ਆ ਅੰਮ੍ਰਿਤ ਏਕੋ ਸ਼ਬਦ ਹੈ ਨਾਨਕ ਗੁਰਮੁਖ ਪਾਇਆ ਪੜਿ ਸੋਹਰ ਕੋਤਿ ਅਗੰਮ ਹੈ ਕਾਹ ਕਿਤ ਬਿਸ ਪਾਈਐ ਤਿਸ ਰੂਪ ਨਰੇਖ ਅਦ੍ਰਿਸ਼ਟ ਕਾਹ ਜਾਣ ਕਿਉ ਧਿਆਈਐ ਨਿਰੰਕਾਰ ਨਿਰੰਜਨ ਹਾਰਿ ਗਾਮ ਕਿਆ ਕਹਿ ਗੁਣ ਗਾਈਐ ਜਿਸ ਆਪੁ ਭੁਜਾਈ ਆਪੁ ਸੋਹਰ ਮਾਰਗ ਪਾਈਐ ਗੁਰਪੂਰੇ ਵੇਖਾਲਿਆ ਗੁਰ ਸੇਵਾ ਪਾਈਐ ਜਿ세 ਆਪੁ ਉਝਾਈ ਆਪ ਸੁਹਰ ਮਾਰਗ ਪਾਈਐ ਗੁਰ ਪੂਰਾ ਵਖਾਲਿਆ ਗੁਰ ਸੇਵਾ ਪਾਈਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ